ਨਾਮ ਜਪ ਕੇ, ਬਾਣੀ ਪੜ੍ਹ ਕੇ, ਸੇਵਾ ਸਿਮਰਨ ਕਰਕੇ ਆਪਾਂ ਨੇ ਕਰਨਾ ਕੀ ਹੈ? ਆਪਣੀ ਜ਼ੁਬਾਨ ਨੂੰ ਮਿੱਠਿਆ ਕਰਨਾ ਸਾਧ ਸੰਗਤ ਜੀ, ਆਪਣੀ ਜ਼ੁਬਾਨ ਨੂੰ ਸਵਾਰਨਾ ਗੁਰੂ ਦੇ ਪਿਆਰਿਓ। ਜੇ ਬੜਾ ਨਾਮ ਜਪਨੇ ਆ, ਬੜੀ ਬਾਣੀ ਪੜ੍ਹਨੇ ਆ, ਬੜੀ ਸੇਵਾ ਕਰਨੇ ਆ, ਬੜੀ katha ਕੀਰਤਨ ਕਰਨੇ ਆ, ਤੇ ਬੋਲਣ ਲੱਗੇ ਕੋਈ ਵਿਚਾਰ ਨਹੀਂ ਕਰਦੇ, ਤਾਂ ਅਗਲਾ ਕਹੇਗਾ ਜ਼ੁਬਾਨ ਕੁਹਾੜੇ ਵਾਂਗ ਚੱਲਦੀ ਸੂ ਸਾਧ ਸੰਗਤ 'ਚ, ਜ਼ੁਬਾਨ ਤਲਵਾਰ ਵਾਂਗ ਚੱਲਦੀ ਸੂ। ਗੁਰੂ ਦੇ ਪਿਆਰਿਓ, ਸ਼ਰਮਿੰਦਗੀ ਪ੍ਰਾਪਤ ਹੁੰਦੀ ਹੈ। ਸ਼ਾਸਤਰਾਂ ਵੇਦਾਂ ਦੇ ਵਿੱਚ ਕਹਿੰਦੇ ਨੇ, ਪਹਿਰੈ ਕੁਚੈਲ ਤ੍ਰਿਤ ਦੰਤ ਮੈਲ ਤਪਤਾਨ ਪ੍ਰੀਤ ਮਧੁਰੋ ਨਾ ਗੀਤ ਰਵ ਅੰਤ ਭੋਰ ਜਹ ਨੀਂਦ ਘੋਰ ਜਬ ਲਛ ਕੰਤ ਤਹ ਸ੍ਰੀ ਤਜੰਤ। ਸਾਧ ਸੰਗਤ 'ਚ ਪਹਿਰੈ ਕੁਚੈਲ, ਭਾਵੇਂ ਹੋਵੇ ਸਸਤਾ ਹੀ ਕਪੜਾ, ਬਸਤਰ ਹੋਵੇ ਸਾਫ਼ ਤੇ ਸ਼ੁੱਧ ਸਾਧ ਸੰਗਤ 'ਚ, ਇਹੋ ਜਿਹਾ ਬਸਤਰ ਮਨੁੱਖ ਪਹਿਨਦਾ ਜਿਹਦੇ ਕੋਲੋਂ ਗੰਦੀ ਹਵਾ ਆਉਂਦੀ ਹੈ ਪਈ, ਉੱਥੇ ਕਦੇ ਭਗਵਾਨ ਦੀ ਪ੍ਰਾਪਤੀ ਨਹੀਂ ਹੋਵੇਗੀ ਸਾਧ ਸੰਗਤ 'ਚ। ਸ਼ਾਸਤਰ ਦਾ ਮਤ ਹੈ। ਤ੍ਰਿਤ ਦੰਤ ਮੈਲ, ਜਿਹਦੇ ਮੂੰਹ ਚੋਂ ਗੰਦੀ ਹਵਾੜ ਆਉਂਦੀ ਰਹਿੰਦੀ ਹੈ, ਕਦੇ ਭਗਵਾਨ ਦੀ ਪ੍ਰਾਪਤੀ ਨਹੀਂ ਹੋਵੇਗੀ। ਤਪਤਾਨ ਪ੍ਰੀਤ, ਜਿਹੜਾ ਤੱਤਾ ਭੋਜਨ ਖਾਂਦਾ ਸਾਧ ਸੰਗਤ 'ਚ, ਕਦੇ ਭਗਵਾਨ ਦੀ ਪ੍ਰਾਪਤੀ ਨਹੀਂ ਹੋਵੇਗੀ ਗੁਰੂ ਦੇ ਪਿਆਰੇ। ਮਧੁਰੋ ਨਾ ਗੀਤ, ਜਿਸ ਇਨਸਾਨ ਦੀ ਜ਼ੁਬਾਨ ਨਹੀਂ ਮਿੱਠੀ ਗੁਰੂ ਦੇ ਪਿਆਰੇ, ਕਦੇ ਭਗਵਾਨ ਦੀ ਪ੍ਰਾਪਤੀ ਨਹੀਂ ਹੋਵੇਗੀ, ਭਾਵੇਂ ਜਿੰਨਾ ਮਰਜ਼ੀ ਨਾਮ ਤੇ ਬਾਣੀ ਜਪੀ ਜਾਵੇ ਸਾਧ ਸੰਗਤ 'ਚ। ਇਹ ਜਿਹੜਾ ਨਾ ਆਪਣਾ ਨਾਮ ਜਪਨੇ ਆ, ਆਪਾਂ ਸਰੀਰ ਕਰਕੇ ਜਪਨੇ ਆ ਪਏ ਸਾਧ ਸੰਗਤ 'ਚ। ਜੇ ਆਪਾਂ ਗੁਰੂ ਘਰ ਦੀ ਸੇਵਾ ਕਰਨੇ ਆ ਤੇ ਸਰੀਰ ਕਰਕੇ ਕਰਨੇ ਆ ਪਏ। ਜੇ ਆਪਾਂ ਮਨ ਕਰਕੇ ਕਰੀਏ ਨਾ, ਮੇਰਾ ਦਾਸ ਦਾ ਵਿਚਾਰ ਹੈ ਸਾਧ ਸੰਗਤ 'ਚ, ਇਹ ਸੇਵਾ ਸਾਡੇ ਅੰਦਰ ਨਹੀਂ ਜਾਂਦੀ ਪਈ ਸਾਧ ਸੰਗਤ 'ਚ, ਇਹ ਨਾਮ ਬਾਣੀ ਅੰਦਰ ਨਹੀਂ ਜਾਂਦਾ ਪਿਆ, ਸਿਰਫ ਕੰਠ ਤੱਕ ਹੀ ਹੈ, ਗਲੇ ਤੱਕ ਹੈ ਸਾਧ ਸੰਗਤ 'ਚ। ਗੁਰੂ ਘਰ ਦੀ ਸੇਵਾ, ਸਤਿਗੁਰ ਦੇ ਦਿੱਤਾ ਹੋਇਆ ਦਾਨ, ਨਾਮ ਸਿਮਰਨ ਕੀਤਾ ਤੇ ਮਨ ਦੇ ਵਿੱਚ ਕਪਟ, ਛਲ, ਈਰਖਾ, ਵਿਸ਼ੇ ਵਿਕਾਰ ਇਹ ਪੈਦਾ ਹੋਣ ਸਾਧ ਸੰਗਤ 'ਚ, ਇਹ ਵਿਕਾਰ ਪੈਦਾ ਹੋਣ। ਜੇ ਇੱਥੇ ਆ ਕੇ ਵੀ ਇਹਨਾਂ ਦਾ ਨਾਸ ਨਹੀਂ ਹੋਣਾ, ਇਹਨਾਂ ਦਾ ਨਹੀਂ ਮਰਨਾ, ਕਿਹੜਾ ਥਾਂ ਜੇ ਹੋਰ, ਹੋਰ ਕਿਹੜਾ ਥਾਂ ਜੇ? ਇਸ ਵਾਸਤੇ ਭਾਵ ਮਨ ਕਰਕੇ ਕਰੋ ਸਾਧ ਸੰਗਤ 'ਚ। ਜੇ katha ਕਰਦੇ ਹੋ ਮਨ ਕਰਕੇ ਕਰੋ, ਸਤਸੰਗ ਕਰਦੇ ਹੋ ਮਨ ਕਰਕੇ ਕਰੋ, ਜੇ ਸੇਵਾ ਕਰਦੇ ਹੋ ਮਨ ਕਰਕੇ ਕਰੋ। ਭਾਵ ਇਹਦੇ ਵਿੱਚ ਨਿਸ਼ਕਾਮ ਨਿਸ਼ਕਪਟ ਹੋ ਕੇ ਸਾਧ ਸੰਗਤ 'ਚ, ਨਿਸ਼ਕਪਟ ਹੋ ਕੇ ਗੁਰੂ ਦੇ ਪਿਆਰਿਓ ਨਾਮ ਜਪਦੇ ਹੋ ਨਿਸ਼ਕਪਟ ਹੋ ਕੇ ਕਰੋ, ਸੇਵਾ ਕਰਦੇ ਹੋ ਨਿਸ਼ਕਪਟ ਹੋ ਕੇ ਕਰੋ, ਨਿਸ਼ਕਾਮ ਹੋ ਕੇ ਕਰੋ। ਇਸ ਵਾਸਤੇ ਜਿੰਨਾ ਚਿਰ ਆਪਾਂ ਇਹ ਗੱਲਾਂ ਨੂੰ ਧਾਰਨ ਨਹੀਂ ਕਰਦੇ, ਨਿਸ਼ਕਾਮ ਨਹੀਂ ਕਰਦੇ, ਨਿਸ਼ਕਪਟ ਨਹੀਂ ਕਰਦੇ, ਇਹਨਾਂ ਨੇ ਅੰਦਰ ਕਦੇ ਵੀ ਨਹੀਂ ਜਾਣਾ ਗੁਰੂ ਦੇ ਪਿਆਰਿਓ। ਨਾ ਮਨ ਨਰਮ ਹੋਣੇ ਨੇ, ਭਾਵੇਂ ਹਜ਼ਾਰਾਂ ਸਾਲ ਲੱਗੇ ਰਹੀਏ ਆਪਾਂ, ਜਿੰਨਾ ਚਿਰ ਆਪਾਂ ਨਿਸ਼ਕਾਮ, ਆਪਾਂ ਨਿਸ਼ਕਪਟ ਨਹੀਂ ਕਰਦੇ ਗੁਰੂ ਦੇ ਪਿਆਰਿਓ।